ਉਹ ਸ਼ਾਨੂੰ ਗਿੜਕਾਂ ਗਿਣਨ ਤੇ ਹੀ ਰੱਖ ਲੈ ਨੀ, ਬੇਰੀਆਂ ਦੇ ਬੇਰ ਖਾਣੀਏ ਨੀ, ਬੇਰ ਖਾਣੀਏ। ਕੱਟਿਆਂ ਬੜੀ ਸੁਸ਼ੀਲ ਫਿਰਦੀ ਐ, ਇਹਦੇ ਨਾਲ ਗੱਲਬਾਤ ਕਰਦੇ ਆ, ਕੀ ਪਤਾ ਗੱਲ ਬਣੀ ਜਾਵੇ ਨਾਥਾਂ ਦੀ। ਜੈ ਹੋ ਨਾਥਾਂ ਦੀ ਬੱਚਾ।
ਜੈ ਹੋ ਬਾਬਾ ਜੀ, ਕਿੱਧਰ?
ਹੋਰ ਬੱਚਾ, ਕਰਮਾਂ ਵਾਲੀ ਏ, ਭਾਗਾਂ ਵਾਲੀ ਏ।
ਹਾਂਜੀ ਬਾਬਾ ਜੀ।
ਬੱਚਾ, ਬਾਗ ਬਗੀਚੇ ਵਿੱਚ ਗੇੜਾ ਮਾਰਦੀ ਫਿਰਦੀ ਐ।
ਹਾਂਜੀ ਬਾਬਾ ਜੀ।
ਦੇਖਣ ਨੂੰ ਰਵੀਨਾ ਟੰਡਨ ਵਰਗੀ ਲੱਗਦੀ ਐ, ਫਿਲਮਾਂ 'ਚ ਕੰਮ ਕਰਦੀ ਐ ਬੱਚਾ?
ਨਹੀਂ ਨਹੀਂ ਬਾਬਾ ਜੀ, ਮੈਂ ਸਰਪੰਚਣੀ ਐ ਇਸ ਪਿੰਡ ਦੀ।
ਉਹ ਜੈ ਹੋ ਨਾਥਾਂ ਦੀ, ਤੇਰੇ ਤੇ ਤਾਂ ਕਿਰਪਾ ਸਾਰੇ ਪਿੰਡ ਦੀ ਮਾਲਕੀ ਨਾ।
ਹਾਂਜੀ। ਹਾਂਜੀ ਬਾਬਾ ਜੀ।
ਤੇਰੇ ਤੇ ਹੋਰ ਵੀ ਕਿਰਪਾ ਕਰ ਦੇਣਗੇ ਨਾਥ, ਤੈਨੂੰ ਐਮਐਲਏ ਬਣਾ ਦੇਾਂਗੇ।
ਅੱਛਾ ਬਾਬਾ ਜੀ।
ਹੋਰ।
ਉਹ ਕਿੱਦਾਂ?
ਸਾਡੀ ਸੈਟਿੰਗ ਹੈਗੀ ਸਿੱਧੀ ਮੰਤਰੀਆਂ ਨਾਲ, ਤੇਰੀ ਸੈਟਿੰਗ ਕਰਾ ਦੇਾਂਗੇ।
ਅੱਛਾ ਬਾਬਾ ਜੀ।
ਹਾਂ, ਸੈਟਿੰਗ ਕਰਾ ਦੇਾਂਗੇ, ਤੈਨੂੰ ਐਮਐਲਏ ਬਣਾ ਦੇਾਂਗੇ, ਵੱਡੀ ਕੁਰਸੀ ਤੇ ਤੈਨੂੰ ਬਿਠਾ ਦੇਾਂਗੇ।
ਠੀਕ ਹੈ ਬਾਬਾ ਜੀ ਫਿਰ।
ਸੂਟ ਤੇ ਚੋਲਾ ਦੇਂਗੀ ਨਾਥਾਂ ਨੂੰ?
ਹਾਂਜੀ ਬਾਬਾ ਜੀ, ਦੇ ਦੂੰਗੀ ਜ਼ਰੂਰ।
ਉਹ ਨਾਥਾ, ਕੀ ਕਰਦਾ ਇੱਥੇ ਤੂੰ?
ਉਹ ਕੁਛ ਨਹੀਂ ਬੱਚਾ, ਮੈਂ ਤਾਂ ਤੇਰੇ ਪਿੰਡ ਦੇ ਵਿੱਚ ਗੇੜਾ ਛੇੜਾ ਮਾਰਨ ਆਇਆ। ਇਹ ਕੌਣ ਹੈ ਬੱਚਾ?
ਇਹ ਸਰਪੰਚ ਹੀ ਹੈ ਪਿੰਡ ਦੀ, ਤੈਨੂੰ ਨਹੀਂ ਪਤਾ?
ਤੁਸੀਂ ਕੌਣ ਹੋ ਬੱਚਾ?
ਤੇ ਮੈਂ ਸਰਪੰਚੀ ਦੇ ਘਰ ਵਾਲਾ।
ਅੱਛਾ ਬੱਚਾ।
ਹਾਂਜੀ ਬਾਬਾ ਜੀ।
ਚੱਲ ਬਾਬਾ, ਗੁੱਸਾ ਕਿਉਂ ਕਰਦਾ?
ਮੈਂ ਵੀ ਸਰਪੰਚ ਹੀ ਆ।
ਸਰਪੰਚ ਹੋ ਤੁਸੀਂ?
ਹਾਂ।
ਤੇ ਮੈਡਮ ਤਾਂ ਕਹਿ ਰਹੇ ਆ ਸਰਪੰਚ ਨਹੀਂ ਮੈਂ ਆ।
ਇਹ ਨਹੀਂ ਹੈ ਸਰਪੰਚ ਤਾਂ ਮੈਂ ਆ।
ਬੱਚਾ, ਤੇਰੀਆਂ ਮੈਂ ਮੱਥੇ ਦੀਆਂ ਲਕੀਰਾਂ ਪੜ੍ਹ ਲਈਆਂ, ਤੂੰ ਬੰਦਾ ਹੀਰਾ ਪਰ ਪਿਆਰ ਰੂੜੀ ਤੇ ਆ, ਤੇਰਾ ਮੁੱਲ ਨਹੀਂ ਕੋਈ।
ਅੱਛਾ। ਉਹ ਜਾਂਦਾ ਰਹਿ, ਜਾਂਦਾ ਰਹਿ ਨਾਥਾ।
ਉਹ ਬੱਚਾ, ਗੁੱਛਾ ਨਹੀਂ ਕਰਦੇ ਹੁੰਦੇ। ਬੱਚਾ, ਤੇਰੇ ਘਰ ਵਾਲਾ ਬੜਾ ਤੱਤਾ, ਕੀ ਖਵਾਉਣੀ ਆ ਇਹਨੂੰ?
ਕੀ ਖਾਣਾ ਬਾਬਾ ਜੀ, ਵਧੀਆ ਨੇ। ਤੁਸੀਂ ਏਦਾਂ ਕਿਉਂ ਕਹਿ ਰਹੇ ਸਾਨੂੰ?
ਉਹ ਕੁਛ ਨਹੀਂ ਬੱਚਾ, ਗੁੱਛਾ ਨਹੀਂ ਕਰੀਦਾ। ਤੂੰ ਤੇ ਕਟਰੀਨਾ ਕੈਫ ਵਰਗੀ ਲੱਗਦੀ ਐ, ਰਵੀਨਾ ਟੰਡਨ ਵਰਗੀ ਲੱਗਦੀ ਐ, ਇਹ ਤਾਂ ਅਮਰੀਸ਼ ਪੁਰੀ ਤੇਰੇ ਪੱਲੇ।
ਅੱਛਾ ਬਾਬਾ ਜੀ।
ਜੈ ਹੋ ਨਾਥਾਂ ਦੀ ਬੱਚਾ, ਜੈ ਹੋ ਨਾਥਾਂ ਦੀ ਬੱਚਾ, ਬਾਹਰ ਆਓ ਬੱਚਾ ਬਾਹਰ, ਨਾਥ ਆਏ ਨੇ ਤੁਹਾਡੇ ਘਰੇ।
ਹਾਂਜੀ ਬਾਬਾ ਜੀ।
ਜੈ ਹੋ ਨਾਥਾਂ ਦੀ ਬੱਚਾ।
ਜੈ ਹੋ ਬਾਬਾ ਜੀ।
ਬੱਚਾ, ਪੜ੍ਹੀ ਲਿਖੀ ਲੱਗਦੀ ਐ, ਸ਼ਹਿਰ ਦੀ ਲੱਗਦੀ ਐ, ਤੂੰ ਕਿੱਧਰ ਪਿੰਡਾਂ 'ਚ ਫਿਰਦੀ ਐ?
ਹਾਂਜੀ ਹਾਂਜੀ ਬਾਬਾ ਬਾਬਾ ਜੀ, ਮੈਂ ਤਾਂ ਟੀਚਰ ਦੀ ਨੌਕਰੀ ਕਰਨਾ ਚਾਹੁੰਦੀ ਹਾਂ।
ਬੱਚਾ, ਤੇਰੇ ਭਾਗਾਂ 'ਚ ਸਰਕਾਰੀ ਨੌਕਰੀ ਲਿਖੀ ਐ।
ਅੱਛਾ ਅੱਛਾ ਬਾਬਾ ਜੀ।
ਹਾਂ, ਤੈਨੂੰ ਸਰਕਾਰੀ ਨੌਕਰੀ ਲਗਾ ਦਿਆਂਗੇ। ਲਿਆ ਤੇਰਾ ਹੱਥ ਦੇਖਦੇ ਆ, ਤੇਰੇ ਹੱਥ ਦੀਆਂ ਤਕਦੀਰਾਂ ਦੇਖਦੇ ਆ, ਕੀ ਕਹਿੰਦੀਆਂ ਬਾਬਿਆਂ ਨੂੰ।
ਹਾਂਜੀ ਬਾਬਾ ਜੀ।
ਤੇਰੇ ਕਰਮਾਂ 'ਚ ਨੌਕਰੀ ਹੈਗੀ ਐ ਸਰਕਾਰੀ।
ਅੱਛਾ ਬਾਬਾ ਜੀ।
ਹਾਂ, ਹੋਰ ਵੀ ਕੁਛ ਦੇਖ ਰਹੇ ਆ, ਪੁੱਠੇ ਪਾਸਿਓਂ ਦੇਖਦੇ ਆ ਨਾਥ। ਬੱਲੇ ਬੱਲੇ ਹੋਈ ਪਈ ਆ ਤੇਰੀ ਤਾਂ ਕੁੜੀਏ।
ਅੱਛਾ ਬਾਬਾ ਜੀ।
ਨਾਥਾਂ ਦਾ ਕਰ ਲਾ ਸੈਟਿੰਗ।
ਆਹ ਕੀ ਬੋਲੀ ਜਾਂਦਾ ਬਾਬਾ?
ਕੁਛ ਨਹੀਂ ਬੱਚਾ, ਨਾਥਾਂ ਦਾ ਗੁੱਸਾ ਨਹੀਂ ਕਰਦੇ, ਹੱਥ ਲਾਗੇ ਕਰ। ਲੱਗਦਾ ਬੱਚਾ ਤੂੰ ਤਾਂ ਗੁੱਸਾ ਹੀ ਕਰ ਗਈ।
ਖੜ ਜਾ ਖੜ ਜਾ, ਬੁਲਾਉਣੀ ਮੈਂ ਆਪਦੇ ਘਰ ਵਾਲੇ ਨੂੰ।
ਉਹ ਗੁੱਸਾ ਕਿਉਂ ਕਰਦੀ ਐ? ਨਾਥਾਂ ਦੀਆਂ ਦਾੜਾਂ ਖਲਾ।
ਹਰਾਮ ਦਾ ਪੁੱਤਰ ਕੀ ਕਰਦਾ ਪਿਆ ਹੈ ਬਾਬਾ?
ਇਹ ਯਾਰ ਆਪਾਂ ਯਾਰ ਚੱਲੀਏ ਟੂਰ ਟਾਰ ਤੇ ਯਾਰ, ਠੰਡਾਂ ਦਾ ਟਾਈਮ ਆ ਹਨਾ, ਕੰਮ ਕਾਰ ਵੈਸੇ ਨਹੀਂ ਹੁੰਦੇ।
ਜੈ ਹੋ ਨਾਥਾਂ ਦੀ ਬੱਚਾ, ਅੱਗ ਵਰਗੇ ਤੁਸੀਂ ਆਪ ਆ ਬੱਚਾ, ਅੱਗ ਤੇ ਬੈਠੀ ਆ।
ਬਹਿਣਾ ਹੀ ਆ ਬਾਬਾ, ਬਹਿ ਜਾ ਤੂੰ ਵੀ ਸੇਕ ਲਾ ਅੱਗ।
ਕੋਈ ਗੱਲ ਨਹੀਂ ਬੱਚਾ, ਤੂੰ ਬੜਾ ਪਰੇਸ਼ਾਨ ਲੱਗਦਾ।
ਉਹ ਪਰੇਸ਼ਾਨ ਹੀ ਲੱਗਣਾ ਬਾਬਾ, ਇੰਨੀਆਂ ਠੰਡਾਂ ਨੇ, ਉੱਤੋਂ ਵਿਚਾਰੇ ਦਾ ਵਿਆਹ ਨਹੀਂ ਹੋਇਆ।
ਕੋਈ ਗੱਲ ਨਹੀਂ, ਇਹਨੂੰ ਗਿੱਦੜ ਸਿੰਗੀ ਦੇ ਦਿਆਂਗੇ, ਇਹਦਾ ਵੀ ਵਿਆਹ ਕਰਵਾ ਦਿਆਂਗੇ, ਚੇਲਿਆਂ ਤੈਨੂੰ ਕੁਝ ਕਰ ਦਿਆਂਗੇ।
ਬਾਬਾ ਜ਼ਰੂਰ ਇਹਦਾ ਹੱਲ ਕਰੀਏ ਆਪਾਂ। ਤੇ ਤੂੰ ਤਾਂ ਵੈਸੇ ਤੂੰ ਤਾਂ ਵੈਸੇ ਵੀ ਪਿੰਡ ਪਿੰਡ ਤੁਰਿਆ ਫਿਰਦਾ, ਕੋਈ ਹੋਣੀ ਆ ਟੱਕ 'ਚ ਹਨਾ?
ਕੋਈ ਗੱਲ ਨਹੀਂ, ਇਹਦਾ ਹੱਲ। ਉਹ ਹਾਂ, ਇਹ ਅੱਜ ਆ।
ਅੱਛਾ, ਲੈ ਹੋ ਗਿਆ ਹੱਲ ਫਿਰ ਬਾਬਾ, ਕਰੀਏ ਬਾਬਾ ਇਹਦਾ ਹੱਲ ਫਿਰ ਆਪਾਂ।
ਕੋਈ ਬੱਚਾ ਅੱਜ ਇੱਕ ਮੈਂ ਉਹ ਤਾਂ ਹੁਣ ਮੇਰਾ ਯਾਰ ਹੀ ਬਣ ਗਿਆ, ਜਿਹੜੀ ਗੱਲ ਹੀ ਚੱਲ ਪਈ ਆਪਣੀ।
ਲੈ ਫਿਰ ਬਰੋਬਰ ਬਹਿਣ ਦੇ ਮੈਨੂੰ।
ਕੋਈ ਗੱਲ ਨਹੀਂ ਬੱਚਾ, ਅੱਜ ਮੈਂ ਗਿਆ ਪਰੀ ਦੇਖੀ, ਆਲੀਆ ਭੱਟ ਦੇਖੀ ਆ, ਮਹੇਸ਼ ਭੱਟ ਦੀ ਕੁੜੀ ਜਮਾ ਉਹਦੇ ਵਰਗੀ ਡਿੱਟੋ ਸ਼ੇਮ।
ਅੱਛਾ ਅੱਛਾ, ਆਪਣੇ ਪਿੰਡ 'ਚ ਇੱਥੇ
ਹਾਂ, ਉਹ ਲਾਲ ਗੇਟ ਵਾਲੀ ਹਾਂ ਜੀਨ ਟੌਪ ਪਾ ਕੇ ਰੱਖਦੀ ਆ।
ਲਾਲ ਗੇਟ ਵਾਲੀ ਜੀਨ ਟੌਪ ਟੋਕਾ ਵੀ ਸੀ ਉਹਨਾਂ ਦੇ ਘਰ 'ਚ।
ਹਾਂ ਬੱਚਾ, ਉਹ ਖੜ ਜਾ।
ਉਹ ਤੂੰ ਉਹ ਸਾਲਿਆ ਸਾਡੇ ਘਰਾਂ 'ਚ ਵੜਿਆ ਫਿਰਦੀ, ਉਹ ਵੱਡੇ ਨਾਸ ਦੀ ਸਾਲਿਆ, ਮੇਰੀ ਘਰ ਵਾਲੀ ਨੂੰ, ਸਾਲਿਆ ਮੇਰੀ ਘਰ ਵਾਲੀ ਨੂੰ ਛੇੜਦਾ ਤੂੰ ਓਏ।
ਆ ਮੋਟੀ ਸ਼ਾਮੀ ਲੱਗਦੀ ਆ, ਇਹਨੂੰ ਹੱਥ ਫੇਰਦੇ ਆ, ਕੀ ਪਤਾ ਦਿਹਾੜੀ ਬਣੀ ਜਾਵੇ। ਸਾਰਾ ਦਿਨ ਹੋ ਗਿਆ ਥੱਪੜ ਖਾਂਦੇ ਫਿਰਦੇ ਆ ਐਵੇਂ। ਜੈ ਹੋ ਨਾਥਾਂ ਦੀ ਬੱਚਾ, ਤੂੰ ਬੱਚਾ ਲੁਕਣ ਵਿੱਚ ਹੀ ਖੇਡਦਾ ਪਿਆ।
ਉਹ ਜਾਂਦਾ ਰਿਹਾ, ਜਾਂਦਾ ਰਿਹਾ ਬਾਬਾ।
ਉਹ ਗੁੱਸਾ ਨਹੀਂ ਕਰਦੇ ਨਾਥਾਂ ਦਾ, ਬਾਬੇ ਜਾਨੀ ਜਾਣ, ਤੂੰ ਬੀਬਾ ਬੜੀ ਪਰੇਸ਼ਾਨ ਹੈ।
ਹਾਂਜੀ ਆ ਬਾਬਾ ਜੀ, ਥੋੜਾ ਕੰਮ ਕਾਰ ਕਰਕੇ ਹੀ ਐਤਕੀ ਮੱਥਾ ਠੰਡਾ ਜਿਹਾ ਹੋ ਗਿਆ।
ਉਹ ਕੋਈ ਗੱਲ ਨਹੀਂ, ਤੇਰੇ ਕੰਮ ਕਰ ਐ, ਦੌੜਨ ਲਾ ਦਿਆਂਗੇ ਬਾਬੇ ਤੇ, ਯਕੀਨ ਕਰ ਇੱਕ ਵਾਰੀ।
ਉਹ ਬਾਬਾ ਤੇਰੇ ਵਰਗੇ ਛੱਤੀ ਵੇਖੇ ਬਾਬਾ, ਜਾਂਦਾ ਰਹਿ।
ਉਹ ਕੋਈ ਗੱਲ ਨਹੀਂ ਬੱਚਾ, ਗੁੱਸਾ ਕਿਉਂ ਕਰਦਾ?
ਉਹ ਚਲੋ ਤੁਸੀਂ, ਮੈਂ ਬਾਬਾ ਜੀ ਨਾਲ ਗੱਲ ਕਰਦੀ ਹਾਂ, ਤੁਸੀਂ ਉੱਧਰ ਜਾ ਕੇ ਕੰਮ ਕਰ ਲਓ।
ਹੋਰ ਬੱਚਾ ਕੀ ਗੱਲ, ਕੀ ਸਮੱਸਿਆ ਬਣੀ ਆ ਤੈਨੂੰ?
ਬਾਬਾ ਜੀ ਸਾਹਿਬ ਲੇਬਰ ਲੂਬਰ ਚੱਜ ਦੀ ਮਿਲਦੀ ਨਹੀਂ ਐਤਕੀ, ਬਸ ਥੋੜਾ ਕੰਮ ਹੀ ਮੱਥਾ ਠੰਡਾ ਜਿਹਾ ਪਿਆ ਥੋੜਾ।
ਕੋਈ ਗੱਲ ਨਹੀਂ, ਬਾਬਿਆਂ ਤੇ ਭਰੋਸਾ ਕਰ, ਬਾਬੇ ਤੇਰੇ ਇੱਕ ਪੱਠੇ ਨੂੰ ਤੂੰ ਰੋਨੀ ਆ, ਤੇਰੇ ਪੰਜ ਸੱਤ ਪੱਠੇ ਲਾ ਦੇਣਗੇ ਬਾਬੇ। ਤੈਨੂੰ ਇੱਕ ਮੰਤਰ ਦਿੰਨੇ ਆ ਸਿੱਧ ਕਰਕੇ, ਮੱਥੇ ਨਾ ਲਾ ਲਾ, ਵਾਹ ਨੂੰ ਵੀ ਨਾ ਪਤਾ ਲੱਗੇ।
ਠੀਕ ਹੈ ਬਾਬਾ ਜੀ। ਠੀਕ ਠੀਕ ਹੈ ਬਾਬਾ ਜੀ।
ਤੇਰੇ ਮੈਂ ਖੜ ਜਾ, ਖੜ ਜਾ ਤੈਨੂੰ।
ਉਹ ਦੋ ਮਿੰਟ ਗੱਲ ਤਾਂ ਸੁਣ ਲੈ, ਗੱਲ ਉਹ ਗੱਲ ਤਾਂ ਸੁਣ ਲੈ, ਉਹ ਗੱਲ ਤਾਂ ਸੁਣ ਲੈ, ਗੱਲ ਤਾਂ ਸੁਣ ਲੈ ਨਾਥਾਂ ਦੀ।
ਉਹ ਤੇਰੇ ਮੈਂ।
ਉਹ ਬੀਣ ਵਜਾਉਣ ਜੋਗਾ ਛੱਡਦੀ ਬਸ ਕੱਲਾ ਨਾਥਾਂ ਨੂੰ, ਬੀਣ ਵਜਾਉਣ ਜੋਗਾ ਛੱਡਦੀ।